ਹੁਣ ਇਹ ਆ ਵੀ ਅਸੀਂ ਧੜਿਆਂ 'ਚ ਵੰਡੇ ਆ, ਜੇ ਲੋਕਾਂ ਨੂੰ ਅਕਲ ਆ ਗਈ, ਉਦਣ ਇਹਨਾਂ ਦਾ ਸਾਰਾ ਕੁਝ ਹੋ ਜਾਊਗਾ ਬੰਦ ਹੌਲੀ ਹੌਲੀ। ਅੱਗੇ ਨਾਲੋਂ ਫਰਕ ਆ ਬੜਾ। ਹੁਣ ਲੋਕ ਇਹਨਾਂ ਨੂੰ ਆਇਆਂ ਨੂੰ ਸਵਾਲ ਪੁੱਛਦੇ ਆ। ਪਹਿਲਾਂ ਪਹਿਲਾਂ ਹਾਰ ਲੈ ਕੇ ਖਲੋਤੇ ਹੁੰਦੇ ਸੀ, ਫਰਕ ਪੈ ਗਿਆ ਨਾ।
ਮੇਰੀ ਬੇਨਤੀ।
ਨਸ਼ਾ ਵੇਚਣ ਦੀ
ਤੁਸੀਂ ਮੇਰੀ ਬੇਨਤੀ ਸੁਣੋ, ਤੁਸੀਂ ਇਹ ਜ਼ਿਲ੍ਹਾ ਪ੍ਰਧਾਨ ਵੀ ਰਹੇ ਜੇ, ਹੁਣ ਸੂਬਾਈ ਆਗੂ ਜੇ, ਤੁਸੀਂ ਅੱਜ ਤੱਕ ਕਦੀ ਵੀ ਕਿਸੇ ਜ਼ਿਲ੍ਹੇ ਦੇ ਅਫਸਰ ਨੂੰ ਜਾਂ ਤੁਸੀਂ ਇੱਥੇ ਬਲਾਕ ਲੈਵਲ ਤੇ, ਤਹਿਸੀਲ ਲੈਵਲ ਤੇ ਕੋਈ ਪ੍ਰੋਗਰਾਮ ਬਣਾਇਆ ਵਾ ਕਈ 15 ਦਿਨੀ ਮਹੀਨੇ ਬਾਅਦ ਜਾ ਕੇ ਇਹਨਾਂ ਨੂੰ ਜਿਹੜੇ ਇੰਸਪੈਕਟਰ ਨੇ ਚੈਕਿੰਗ ਕਰਦੇ ਨੇ?
ਅਸੀਂ ਸਾਰਿਆਂ ਨੂੰ
ਹੁਣ ਜਿਹੜੀ ਪੰਜਾਬ ਸਰਕਾਰ ਆ, ਜਦੋਂ ਮਤਲਬ ਨਹੀਂ ਸੀ ਪਾਵਰ 'ਚ, ਇਹੋ ਆਮ ਆਦਮੀ ਪਾਰਟੀ ਕਿਸਾਨਾਂ ਦੀ ਗੱਲ ਕਰਦੀ ਸੀ। ਦਿੱਲੀ ਮੋਰਚੇ 'ਚ ਵੀ ਜਾ ਕੇ ਮਾੜੀ ਮੋਟੀ ਕਰਦੇ ਰਹੇ ਆ ਤੇ ਲੋਕਾਂ ਨੇ ਵੋਟਾਂ ਪਾ ਕੇ ਤੇ ਇਹਨਾਂ ਨੂੰ ਮਤਲਬ ਰਾਜ ਭਾਗ ਤੇ ਬਹਾਤਾ, ਤੇ ਹੁਣ ਆਪਾਂ ਵੇਖਣ ਹੀ ਡਏ ਆ ਕੀ ਕਰਨ ਡਏ ਆ।
ਇਹ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਉਹ ਆਪਣੇ ਦਰਵਾਜ਼ੇ ਖੋਲ੍ਹ ਦਿੰਦੀਆਂ ਨੋਟਾਂ ਵਾਲੇ, ਕਿ ਆਹ ਲੈ ਜਾਓ, ਤੁਸੀਂ ਜਾ ਕੇ ਲੋਕਾਂ ਨੂੰ ਫੀਮ, ਭੁੱਕੀ, ਨਸ਼ਾ ਵੰਡ ਕੇ ਜਿਸ ਤਰ੍ਹਾਂ ਮਰਜ਼ੀ ਆ ਮਸ਼ੀਨਾਂ 'ਚ ਹੇਰਾਫੇਰੀ ਕਰਕੇ, ਪ੍ਰੈਜ਼ਾਈਡਿੰਗ ਅਫਸਰ ਖਰੀਦ ਕੇ, ਰਿਟਰਨਿੰਗ ਅਫਸਰ ਖਰੀਦ ਕੇ, ਜਿਹੜਾ ਉਹ ਜਿਸ ਤਰ੍ਹਾਂ ਮਰਜ਼ੀ ਹੇਰਾਫੇਰੀ ਕਰਕੇ ਤੁਸੀਂ ਸੱਤਾ 'ਚ ਆਉਣਾ ਚਾਹੀਦਾ।
ਦਰਸ਼ਕੋ, ਅਸੀਂ ਮੌਜੂਦ ਹਾਂ ਟੀ ਪੁਆਇੰਟ ਏਅਰਪੋਰਟ ਰਾਜਾਸਾਂਸੀ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਰਤੀ ਕਿਸਾਨ ਯੂਨੀਅਨ (ਪੰਜਾਬ) ਵੱਲੋਂ ਟਰੈਕਟਰਾਂ ਦਾ ਬੜਾ ਵੱਡਾ ਕਾਫਲਾ ਲੈ ਕੇ ਗਣਤੰਤਰਤਾ ਦਿਵਸ ਵਾਲੇ ਦਿਨ ਆਪਣਾ ਰੋਸ ਪ੍ਰਗਟ ਕਰਦਿਆਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਜ਼ਾਹਰ ਕਰਦਿਆਂ ਟਰੈਕਟਰ ਮਾਰਚ ਕੱਢਿਆ ਹੈ ਅਤੇ ਉਹਨਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕਰਕੇ ਆਪਣਾ ਰੋਸ ਪ੍ਰਗਟ ਕੀਤਾ ਅਤੇ ਕਿਸਾਨੀ ਮੰਗਾਂ ਦੇ ਨਾਲ ਨਾਲ ਉਹਨਾਂ ਨੇ ਕਰੀਬ 2 ਮਹੀਨਿਆਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀਆਂ ਮੰਗਾਂ ਮੰਨ ਕੇ ਮਰਨ ਵਰਤ ਖਤਮ ਕਰਾਉਣ ਦੀ ਵੀ ਮੰਗ ਕੀਤੀ। ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਕਿਸਾਨ ਆਗੂ ਧਨਵੰਤ ਸਿੰਘ ਖਤਰਾਏ ਕਲਾਂ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਇਹਨਾਂ ਦੇ ਜਿਹੜਾ ਕਿਸਾਨ ਟਰੈਕਟਰ ਮਾਰਚ ਆ, ਇਹਦਾ ਮੋਟਿਵ ਕੀ ਆ, ਇਹਨਾਂ ਦੀਆਂ ਮੰਗਾਂ ਕੀ ਨੇ ਅਤੇ ਇਹ ਕੇਂਦਰ ਤੇ ਪੰਜਾਬ ਸਰਕਾਰ ਤੋਂ ਕੀ ਚਾਹੁੰਦੇ ਨੇ। ਗੱਲ ਕਰਦੇ ਹਾਂ ਕਿਸਾਨ ਆਗੂ ਧਨਵੰਤ ਸਿੰਘ ਖਤਰਾਏ ਕਲਾਂ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ, ਕੀ ਪ੍ਰੋਗਰਾਮ ਸਾਰਾ?
ਇਹ ਅੱਜ ਅਸੀਂ ਸੰਯੁਕਤ ਮੋਰਚੇ ਦੇ ਕਾਲ ਦੇ ਉੱਤੇ ਪੂਰੇ ਭਾਰਤ ਦੇ ਵਿੱਚ ਜੋ ਕਾਲ ਦਿੱਤੀ ਗਈ ਹੈ ਕਿ ਜਿਹੜਾ ਇਹ ਨਵਾਂ ਖੇਤੀ ਖਰੜਾ ਜਿਹੜਾ ਡਰਾਫਟ ਭੇਜਿਆ ਕੇਂਦਰ ਨੇ, ਸੈਲੋ ਕਿ ਖੇਤੀਬਾੜੀ ਮੰਡੀਕਰਨ ਦਾ ਸਫਾਇਆ ਕਰਨ ਲਈ। ਪੰਜਾਬ ਦੀ ਮੰਡੀ ਬਹੁਤ ਵਧੀਆ, ਪਹਿਲਾਂ ਮੰਡੀਕਰਨ ਜਿਹੜਾ ਸਿਸਟਮ ਹੈ ਬਹੁਤ ਵਧੀਆ, ਹੁਣ ਇਹ ਨਵਾਂ ਜਿਹੜਾ ਖਰੜਾ ਡਰਾਫਟ ਭੇਜਿਆ, ਇਹਦੇ ਵਿਰੋਧ ਦੇ ਵਿੱਚ ਔਰ ਜਿਹੜੀਆਂ ਬਾਕੀ ਅਧੂਰੀਆਂ ਮੰਗਾਂ ਕੇਂਦਰ ਨੇ ਫਰਾਰ ਕੀਤਾ, ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ, ਉਹਦੇ ਆਧਾਰ ਤੇ ਅੱਜ ਪੂਰੇ ਭਾਰਤ ਦੇ ਵਿੱਚ 26 ਜਨਵਰੀ ਨੂੰ ਟਰੈਕਟਰ ਪਰੇਡ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਿਸ ਇਲਾਕੇ ਦੇ ਵਿੱਚ ਉਹ ਨੇੜੇ ਪੈਂਦਾ, ਉੱਥੇ ਹੀ ਬਲਾਕਾਂ ਪੱਧਰ ਦੇ ਉੱਤੇ, ਤੇ ਅੱਜ ਸਾਨੂੰ ਰਾਜਸਥਾਨ ਨੇੜੇ ਪਿਆ। ਅਸੀਂ ਅੱਜ ਰਾਜਸਥਾਨ ਦੇ ਏਅਰਪੋਰਟ ਦੇ ਉੱਤੇ ਪੂਰੇ ਭਾਰਤ ਦੀ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਜਿਹੜੀ ਆ ਪੰਜਾਬੀਆਂ ਨਾਲ, ਪੰਜਾਬ ਨਾਲ ਬਹੁਤ ਵਿਤਕਰਾ ਕਰ ਰਹੀ ਹੈ। ਥਾਂ ਥਾਂ ਨਾਕੇ ਲਾ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਹਰਾਸਮੈਂਟ ਕੀਤਾ ਜਾਂਦਾ, ਸੈਲੋ ਜਿਹੜੇ ਆ ਉਹ ਬਣਾਏ ਜਾ ਰਹੇ ਆ ਤੇ ਮੰਡੀਕਰਨ ਸਿਸਟਮ ਜਿਹੜਾ ਪੰਜਾਬ ਦਾ ਵਧੀਆ ਚੱਲਦਾ ਆ, ਉਹ ਖਤਮ ਕੀਤਾ ਜਾ ਰਿਹਾ, ਜਿਹਦੇ ਵਿੱਚ ਆੜ੍ਹਤੀ ਸਿਸਟਮ ਖਤਮ ਹੋਊਗਾ ਔਰ ਨਾਲ ਪੱਲੇਦਾਰ, ਜਿੰਨੇ ਵੀ ਪੱਲੇਦਾਰ ਵਿਚਾਰੇ ਦਿਹਾੜੀ ਕਰਦੇ ਆ, ਚਣਾਈ ਕਰਦੇ, ਲਵਾਈ ਕਰਦੇ, ਉਹ ਸਾਰੇ ਹੁਣ ਰਗੜੇ ਜਾਣਗੇ।
ਇਹ ਸ਼ੀਨਾ ਸਾਹਿਬ, ਅੱਜ ਦਾ ਪ੍ਰੋਗਰਾਮ ਤੁਹਾਡਾ ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਕਿੱਥੋਂ ਹੁੰਦਾ ਹੈ ਪੜਾਵਾਂ ਤੇ, ਤੇ ਕਿੱਥੇ ਇਹ ਸਮਾਪਤ ਹੋਣਾ, ਇਹਦੇ ਸੰਬੰਧੀ ਤੁਸੀਂ?
ਸਾਡਾ ਟਰੈਕਟਰ ਮਾਰਚ ਵੱਖ-ਵੱਖ ਪਿੰਡਾਂ ਤੋਂ ਆ ਕੇ ਤੇ ਕੁਕੜਾਏ ਇਕੱਠੇ ਹੋਏ ਪਹਿਲਾਂ। ਕੁਕੜਾਏ ਇਕੱਠੇ ਹੋ ਕੇ ਤੇ ਝੰਡੇ ਲਾ ਕੇ ਪੂਰੀ ਤਿਆਰੀ ਕਰਕੇ ਤੇ ਹੌਲੀ ਹੌਲੀ ਆਪਾਂ ਇਤਿਹਾਸਕ ਗੁਰਦੁਆਰਾ ਮੋਰਚਾ ਸਾਹਿਬ ਵਿੱਚ ਇਕੱਠੇ ਹੋਏ ਆ। ਉੱਥੇ ਇਕੱਠੇ ਹੋ ਕੇ ਜਿਹੜੇ ਪਿੱਛੋਂ ਆਉਣੇ ਸੀ ਉਹ ਦੂਜੇ ਪਿੰਡਾਂ 'ਚੋਂ ਉਹ ਵੀ ਆ ਗਏ। ਉੱਥੋਂ ਫਿਰ ਸਾਡਾ ਮਾਰਚ ਜਿਹੜਾ ਹੌਲੀ ਹੌਲੀ ਹੁੰਦਾ ਆਇਆ, ਰਾਸਾਸੀ ਤੋਂ ਆਇਆ, ਰਾਸਾਸੀ ਤੋਂ ਆਪਾਂ ਟੀ ਪੁਆਇੰਟ ਤੇ ਆ ਕੇ ਆਪਾਂ ਖਲੋਣਾ ਸੀ। ਇੱਥੇ ਆਪਾਂ ਪ੍ਰੋਟੈਸਟ ਕਰਨਾ ਸੀ, ਇੱਕ ਪਾਸੇ ਟਰੈਕਟਰ ਲਾ ਕੇ ਆਵਾਜਾਈ ਕੋਈ ਠੱਪ ਨਹੀਂ ਕਰਨੀ, ਲੰਘਣ ਵਾਲਿਆਂ ਨੂੰ ਕੋਈ ਦਿੱਕਤ ਨਾ ਆਵੇ। ਆਪਣੀਆਂ ਮੰਗਾਂ ਦਾ ਜਿਹੜਾ ਆਪਾਂ ਬੜੀ ਸ਼ਾਂਤਮਈ ਆਪਾਂ ਪ੍ਰੋਟੈਸਟ ਕਰਨਾ ਹੈ। ਕਿਸੇ ਨੂੰ, ਕਿਸੇ ਰਾਹਗੀਰ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਸਾਡਾ ਸ਼ਾਂਤਮਈ ਜਿਹੜਾ ਉਹ ਟਰੈਕਟਰ ਮਾਰਚ ਇੱਕ ਬਣੇ, ਇਸ ਤੋਂ ਬਾਅਦ ਅਸੀਂ ਬਾਕੀ ਪਿੰਡਾਂ 'ਚ ਹੁੰਦਾ ਆ।
ਤੋਂ ਕਿਸਾਨ ਆਗੂ ਤੇਜਵੀਰ ਸਿੰਘ ਜੀ ਬੱਗਾ, ਜੋ ਕਿ ਲੰਮੇ ਸਮੇਂ ਤੋਂ ਪਿੰਡ ਦੇ ਸਰਪੰਚ ਵੀ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਵੀ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਮੰਗਾਂ ਨੂੰ ਲਟਕਾਇਆ ਜਾਂਦਾ ਵਾ, ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹਨਾਂ ਦੀਆਂ ਮੁੱਖ ਮੰਗਾਂ ਕੀ ਨੇ ਤੇ ਇਹ ਕੇਂਦਰ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਨੇ, ਗੱਲ ਕਰਦੇ ਹਾਂ ਬੱਗਾ ਸਾਹਿਬ ਨਾਲ।
ਮੰਗਾਂ ਤਾਂ ਸਾਡੀਆਂ ਪੁਰਾਣੀਆਂ ਹੀ ਆ ਜੀ, ਮਤਲਬ ਜਿਹੜੀਆਂ ਰੱਦ ਕੀਤੇ ਕਾਨੂੰਨ ਆ ਸਰਕਾਰ ਨੇ, ਉਹ 4 ਸਾਲ ਬਾਅਦ ਫੇਰ ਹੁਣ ਚੋਰ ਮੋਰੀਓਂ ਲਿਆ ਕੇ ਫੇਰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਮੰਗ ਤੇ ਕੋਈ ਮੰਨੀ ਨਹੀਂ ਜੀ, ਮੰਗਾਂ ਤੇ ਜਿਉਂ ਦੀਆਂ ਤਿਉਂ ਹੀ ਨੇ। ਅੱਗੇ ਤੁਹਾਨੂੰ ਸਾਰੇ ਦੱਸਿਆ ਜਿੱਦਾਂ ਧਨਵੰਤ ਸਿੰਘ ਹਰਾਂ ਨੇ ਵੀ ਲਖੀਮਪੁਰ ਖੀਰੀ ਵਾਲਾ ਮਸਲਾ ਤੇ ਆਹ ਮੰਡੀਕਰਨ ਵਾਲਾ ਜਿਹੜਾ ਸਿਸਟਮ ਤੋੜ ਕੇ ਹੁਣ ਫੇਰ ਮਤਲਬ ਉਹ ਪੁਰਾਣੇ ਕਾਨੂੰਨ ਜਿਹੜੇ ਰੱਦ ਕੀਤੇ ਸੀ, ਫੇਰ ਉਹਨਾਂ ਨੂੰ ਚੋਰ ਮੋਰੀਓਂ ਲਿਆ ਕੇ ਲਾਗੂ ਕਰਨ ਦੀ ਗੱਲ ਇਹ ਆ ਜੀ। ਸਰਕਾਰ ਜਿਹੜੀ ਆ ਨਾ, ਉਹ ਕਿਸਾਨਾਂ ਨੂੰ ਦੇਣਾ ਤੇ ਕੀ ਆ, ਇਹਨਾਂ ਨੇ ਮਤਲਬ ਉਲਝਾਉਣ ਵਾਲਾ ਹੀ ਕੰਮ ਹੈ ਜੀ।
ਬੱਗਾ ਸਾਹਿਬ, ਹਰ ਇੱਕ ਸਰਕਾਰ ਜਿਹੜੀ ਆ ਨਾ, ਜਦੋਂ ਹੋਂਦ ਚ ਆਉਂਦੀ ਆ, ਭਾਵੇਂ ਕਾਂਗਰਸ ਦੀ ਰਹੀ ਆ, ਬੀਜੇਪੀ ਆ, ਹੋਰ ਵੀ ਜਿੰਨੀਆਂ ਸਰਕਾਰਾਂ ਨੇ, ਹਰ ਇੱਕ ਕਹਿੰਦੇ ਅਸੀਂ ਕਿਸਾਨ ਹਿਤੈਸ਼ੀ ਆ, ਅਸੀਂ ਕਿਸਾਨ ਹਿਤੈਸ਼ੀ ਆ, ਅਸੀਂ ਖੁਦ ਕਿਸਾਨ ਆ। ਪਰ ਤੁਸੀਂ ਵੇਖੋ ਵੀ ਸੂਬੇ ਦੇ ਜਿੰਨੇ ਮੁੱਖ ਮੰਤਰੀ ਨੇ, ਉਹ ਵੀ ਜ਼ਿਆਦਾਤਰ ਸਾਡੇ ਪੰਜਾਬੀ ਨੇ, ਸਿੱਖ ਨੇ, ਕਿਸਾਨਾਂ ਨਾਲ ਸੰਬੰਧਿਤ ਰਹੇ ਨੇ। ਪਰ ਕੀ ਗੱਲ, ਉਹ ਆਪਣੇ ਇੱਕ ਜਿਹੜਾ ਮਤਲਬ ਕੁਨਬਾ ਆਪਣਾ ਵਾ, ਉਹਦੇ ਕੰਮ ਕਿਉਂ ਨਹੀਂ ਕਰਦੇ? ਉਹਨਾਂ ਦੀਆਂ ਮੰਗਾਂ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਕਰਦੇ? ਕਾਨੂੰਨ ਕਿਉਂ ਨਹੀਂ ਬਣਾਉਂਦੇ ਕਿਸਾਨਾਂ ਦੇ ਹੱਕ?
ਇਹ ਜੀ, ਇਹ ਤਾਂ ਆਪਾਂ ਭਲੀ ਭਾਂਤ ਜਾਣਦੇ ਆ ਵੀ ਜਿੰਨਾ ਚਿਰ ਇੱਥੇ ਹੁੰਦੇ ਆ, ਜਦੋਂ ਇਹ ਸਰਕਾਰ ਤੋਂ ਲਾਂਭੇ ਹੁੰਦੇ ਆ, ਉਦੋਂ ਗੱਲ ਇਹ ਸਾਡੀ ਮਾੜੀ ਚੰਗੀ ਕਰਦੇ ਆ। ਜਦੋਂ ਜਾ ਕੇ ਕੁਰਸੀ ਤੇ ਬਹਿ ਜਾਂਦੇ ਆ, ਫੇਰ ਇਹ ਵੀ ਦੂਜਿਆਂ ਦੇ ਨਾਲ ਹੀ ਰਲ ਜਾਂਦੇ ਸੈਂਟਰ ਦੇ। ਹੁਣ ਜਿਹੜੀ ਪੰਜਾਬ ਸਰਕਾਰ ਆ, ਜਦੋਂ ਮਤਲਬ ਨਹੀਂ ਸੀ ਪਾਵਰ 'ਚ, ਇਹੋ ਆਮ ਆਦਮੀ ਪਾਰਟੀ ਕਿਸਾਨਾਂ ਦੀ ਗੱਲ ਕਰਦੀ ਸੀ, ਦਿੱਲੀ ਮੋਰਚੇ 'ਚ ਵੀ ਜਾ ਕੇ ਮਾੜੀ ਮੋਟੀ ਕਰਦੇ ਰਹੇ ਆ ਤੇ ਲੋਕਾਂ ਨੇ ਵੋਟਾਂ ਪਾ ਕੇ ਤੇ ਇਹਨਾਂ ਨੂੰ ਮਤਲਬ ਰਾਜ ਭਾਗ ਤੇ ਬਹਾਤਾ। ਤੇ ਹੁਣ ਆਪਾਂ ਵੇਖਣ ਹੀ ਡਏ ਆ ਕੀ ਕਰਨ ਡਏ ਆ।
ਯਾਨੀ ਕਿ ਜਿਹੜੇ ਵੀ ਲੀਡਰ ਕੁਰਸੀ ਤੇ ਬਹਿ ਜਾਂਦੇ ਆ, ਫਿਰ ਕਾਰਪੋਰੇਟ ਘਰਾਣਿਆਂ ਦੇ ਆਖੇ ਲੱਗਣ ਲੱਗ ਪੈਂਦੇ ਆ ਜਾਂ ਲਾਲਚ ਵਸ ਹੋ ਜਾਂਦੇ ਆ।
ਹੈ ਹੀ ਕਾਰਪੋਰੇਟ ਘਰਾਣਿਆਂ ਦੇ ਆ ਜੀ ਸਾਰੇ, ਸਾਡਾ ਤਾਂ ਕੋਈ ਵੀ ਨਹੀਂ। ਕਿਸਾਨ ਦਾ ਕੌਣ ਆ? ਕਾਰਪੋਰੇਟ ਘਰਾਣਿਆਂ ਵਾਲੇ, ਉਹਨਾਂ ਦੇ ਕੋਲ ਖੁੱਲੇ ਗੱਫੇ ਆ, ਸਾਰਾ ਕੁਝ ਤੰਤਰ ਉਹਨਾਂ ਦਾ। ਉਹਨਾਂ ਦੀ ਗੱਲ ਇਹਨਾਂ ਕਰਨੀ ਹੈ ਜੀ, ਕਿਸਾਨ ਦੀ ਗੱਲ ਕਿਹਨੇ ਕਰਨੀ ਹੈ?
ਪਰ ਨਹੀਂ, ਜੇ ਆਪਾਂ ਸੋਚੀਏ ਤੇ ਜਿਹੜਾ ਵੋਟ ਬੈਂਕ ਤੇ ਕਾਰਪੋਰੇਟ ਦੇ ਨਾਲ, ਵੋਟ ਬੈਂਕ ਸਾਡਾ ਵਾ ਪਿੰਡਾਂ 'ਚ ਕਿਸਾਨ, ਮਜ਼ਦੂਰ, ਜਦੋਂ ਇੱਥੇ ਆਉਂਦੇ ਨੇ ਵੋਟਾਂ ਲੈਣ, ਜਾਂ ਫਿਰ ਸਾਡੇ ਕੋਲ ਅਵੇਅਰਨੈਸ ਨਹੀਂ ਇੰਨੀ ਹੈਗੀ, ਜਾਂ ਸਾਡੇ ਜਥੇਬੰਦੀਆਂ ਵੱਲੋਂ ਜਾਂ ਕੋਈ ਨਾ ਅਵੇਅਰ ਨਹੀਂ ਕੀਤਾ ਜਾ ਰਿਹਾ ਲੋਕਾਂ ਨੂੰ ਕਿ ਜਦੋਂ ਵੋਟ ਲੈਣ ਆਉਂਦੇ ਨੇ ਤੇ ਵੋਟ ਬੈਂਕ ਲੈ ਕੇ ਫੇਰ ਹੀ ਉੱਥੇ ਜਾ ਕੇ ਕਾਰਪੋਰੇਟ ਘਰਾਣੇ ਇਹਨਾਂ ਦੇ ਕਬਜ਼ਾ ਕਰਦੇ ਨੇ। ਤੇ ਜੇ ਅਸੀਂ ਤੇ ਇਹਨਾਂ ਅਵੇਅਰ ਕਰੀਏ ਲੋਕਾਂ ਨੂੰ।
ਉਹ ਇਹੋ ਸਾਡੇ 'ਚ ਕਮੀ ਹੈ ਜੀ, ਸਾਡੇ 'ਚ ਅਵੇਅਰਨੈਸ ਦੀ ਕਮੀ ਹੈ। ਇਹ ਗੱਲ ਆਪਾਂ ਮੰਨਦੇ ਹਾਂ ਜੀ। ਜੇ ਅਸੀਂ ਸਾਰੇ ਲੋਕ ਅਵੇਅਰ ਹੋਈਏ ਤੇ ਇਹ ਜੋ ਕੁਝ ਸਾਡੇ ਨਾਲ ਹੋ ਰਿਹਾ, ਹੋ ਨਹੀਂ ਸਕਦਾ। ਇਹ 'ਚ ਤੇ ਸਾਡੀ ਵੀ ਕਮੀ ਹੈ ਨਾ। ਹੁਣ ਇਹ ਆ ਵੀ ਅਸੀਂ ਧੜਿਆਂ 'ਚ ਵੰਡੇ ਆ, ਜੇ ਆਪਾਂ ਪਿੰਡਾਂ 'ਚ ਆਪਣਾ ਹਿਸਾਬ ਲਾ ਲਈਏ, ਅਸੀਂ ਆਨੇ ਇੱਕ ਬੰਨੇ ਤੁਸੀਂ ਚਲ ਗਏ ਜੇ, ਦੂਜੇ ਨੇ ਦੂਜੇ ਬੰਨੇ ਜਾਣਾ। ਇਹਨਾਂ ਗੱਲਾਂ ਦਾ ਹੀ ਫਾਇਦਾ ਉਠਾਉਂਦੇ ਆ। ਜਿੱਦਣ ਲੋਕਾਂ ਨੂੰ ਅਕਲ ਆ ਗਈ, ਉਦਣ ਇਹਨਾਂ ਦਾ ਸਾਰਾ ਕੁਝ ਹੋ ਜਾਊਗਾ ਬੰਦ ਹੌਲੀ ਹੌਲੀ। ਅੱਗੇ ਨਾਲੋਂ ਫਰਕ ਆ ਬੜਾ। ਹੁਣ ਲੋਕ ਇਹਨਾਂ ਨੂੰ ਆਇਆਂ ਨੂੰ ਸਵਾਲ ਪੁੱਛਦੇ ਆ। ਪਹਿਲਾਂ ਪਹਿਲਾਂ ਹਾਰ ਲੈ ਕੇ ਖਲੋਤੇ ਹੁੰਦੇ ਸੀ, ਫਰਕ ਪੈ ਗਿਆ ਨਾ। ਹੌਲੀ ਹੌਲੀ ਚਲੋ ਹੋਰ ਫਰਕ ਪਊਗਾ, ਹੋਰ ਲੋਕਾਂ ਨੂੰ ਜਿਉਂ ਜਿਉਂ ਅਕਲ ਆਊਗੀ, ਇਹਨਾਂ ਦੀ ਲੋਕ ਗਿੱਚੀ ਨੱਪਣਗੇ। ਤੇ ਅਜੇ ਇਹਦੇ ਇਹ ਤੂੜੀ ਟਾਈਟ ਕਰੀ ਜਾਂਦੇ ਨੇ ਮੋਦੀ ਹਰੀ ਉੱਤੇ ਜੋ ਮਤਲਬ ਕਾਰਪੋਰੇਟ।
ਤੁਸੀਂ ਕੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ ਕਿ ਜਦੋਂ ਵੀ ਇਹ ਵੋਟਾਂ ਲੈਣ ਆਉਂਦੇ ਜੇ, ਕੋਈ ਵੀ ਸਰਕਾਰ ਆ, ਕੋਈ ਵੀ ਪਾਰਟੀ ਆ, ਤੇ ਉਹਨਾਂ ਨੂੰ ਸਵਾਲ ਕਰਨ, ਉਹਨਾਂ ਨੂੰ ਪੁੱਛਣ, ਆਪਣੇ ਮੁੱਦੇ ਰੱਖਣ, ਕਿ ਜਿਹੜੇ ਨਿੱਕੀਆਂ ਨਿੱਕੀਆਂ ਗੱਲਾਂ 'ਚ ਲਾਲਚ ਵਸ ਹੋ ਕੇ ਅਸੀਂ ਇਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ?
ਹਾਂਜੀ ਹਾਂਜੀ, ਲਾਲਚ ਵਸ ਵੀ ਹੋ ਜਾਂਦੇ ਆ ਜੀ ਰਾਜਵਿੰਦਰ ਜੀ। ਦੂਜਾ ਇਹ ਆ ਵੀ ਮਤਲਬ ਸਾਡੀ ਜਿਹੜੀ ਪਾਟੋ ਧਾੜ ਆ ਨਾ, ਉਹ ਸਾਨੂੰ ਕਿਸੇ ਬੰਨੇ ਨਹੀਂ ਲੱਗਣ ਦਿੰਦੀ। ਸਭ ਤੋਂ ਸਾਡਾ ਜਿਹੜਾ ਮੇਨ ਨੁਕਸ ਆ ਨਾ ਸਾਡੇ 'ਚ, ਇਹ ਸਾਡੀ ਪਾਟੋ ਧਾੜ ਆ। ਮਤਲਬ ਇਹ ਆ ਵੀ ਉਹੀ ਆ, ਅਸੀਂ ਤੁਹਾਨੂੰ ਮੈਂ ਦੱਸਿਆ ਵੀ ਜੇ ਦੋ ਜਣੇ ਐ ਨੂੰ ਜਾਂਦੇ ਆ, ਦੂਜਿਆਂ ਚੌਂ ਨੇ ਆਖਣਾ ਅਸੀਂ ਐ ਨੂੰ ਜਾਣਾ, ਇਸੇ ਗੱਲ ਦਾ ਫਾਇਦਾ ਉਠਾਉਂਦੇ ਆ। ਜਦੋਂ ਅਸੀਂ ਇਕੱਠੇ ਹੋ ਗਏ ਆ, ਹੁਣ ਕਿਸਾਨ ਮੋਰਚਾ ਜੀ, ਚਲੋ ਆਪਾਂ ਐਡੇ ਵੱਡੇ ਹੈ ਨਹੀਂ ਆਗੂ, ਪਰ ਚਾਹੀਦਾ ਤਾਂ ਇਹ ਸਾਰੇ ਇਕੱਠੇ ਹੋ ਕੇ ਲੜਨ। ਜਦੋਂ ਜੇ ਆਪਣੇ ਜੀ ਘਾਟ ਆ ਤੇ ਫਿਰ ਆਪਾਂ ਫਿਰ ਉਹਨਾਂ ਨੂੰ ਮੌਕਾ ਮਿਲਦਾ ਇਸ ਗੱਲ ਦਾ।
ਪ੍ਰਧਾਨ ਜੀ, ਤੁਸੀਂ ਸੂਬਾਈ ਆਗੂ ਜੇ, ਇਸ ਤਰ੍ਹਾਂ ਸਰਪੰਚ ਸਾਹਿਬ ਨੇ ਕਿਹਾ ਵੀ ਇਹੋ ਹੀ ਜੇ ਆਪਾਂ ਇਕੱਠੇ ਹੋ ਕੇ ਲੜੀਏ, ਇੱਕ ਲੜਾਈ ਇੱਕ ਮੁੱਠ ਹੋ ਕੇ, ਕਿਉਂਕਿ ਜਥੇਬੰਦੀ ਕੋਈ ਵੀ ਆ, ਮੁੱਦਾ ਸਾਡਾ ਇੱਕ ਆ, ਅਸੀਂ ਕਿਸਾਨਾਂ ਦੇ ਭਲੇ ਲਈ, ਮਜ਼ਦੂਰਾਂ ਦੇ ਭਲੇ ਲਈ।
ਬਿਲਕੁਲ, ਇੱਕ ਆ,
ਕੀ ਕਾਰਨ ਕੀ ਇਕੱਠੇ ਹੁੰਦੇ ਕਿਉਂ ਨਹੀਂ ਲੀਡਰ?
ਜਿਹੜਾ ਹਿੰਦੁਸਤਾਨ ਦਾ ਵੋਟ ਸਿਸਟਮ ਹੈ ਨਾ, ਇਲੈਕਸ਼ਨ ਸਿਸਟਮ, ਇਹ ਇੱਕ ਕਿਸਮ ਦਾ ਪਾੜੇ ਪਾਊ ਆ, ਚਾਰ ਇੱਧਰ ਚਾਰ ਇੱਧਰ।
ਇਸੇ ਗੱਲ।
ਕਿਉਂਕਿ ਇਹ ਪੈਸੇ ਲੈ ਕੇ ਜਿਹੜੇ ਪੂੰਜੀਪਤੀ ਆ, ਇਹ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਬੂਹਾ ਖੋਲ ਦਿੰਦੇ, ਕਾਂਗਰਸ ਹੋਵੇ, ਅਕਾਲੀ ਹੋਵੇ, ਝਾੜੂ ਹੋਵੇ, ਕੋਈ ਹੋਰ ਹੋਵੇ, ਬੀਜੇਪੀ ਹੋਵੇ ਜਾਂ ਕੋਈ ਹੋਰ ਐਨੀ ਹੋ ਪਾਰਟੀ ਹੋਵੇ, ਉਹ ਆਪਣੇ ਦਰਵਾਜ਼ੇ ਖੋਲ ਦਿੰਦੀਆਂ ਨੋਟਾਂ ਵਾਲੇ।
ਤੇ ਆਹ ਲੈ ਜਾਓ, ਤੁਸੀਂ ਜਾ ਕੇ ਲੋਕਾਂ ਨੂੰ ਫੀਮ, ਭੁੱਕੀ, ਨਸ਼ਾ ਵੰਡ ਕੇ ਜਿਸ ਤਰ੍ਹਾਂ ਮਰਜ਼ੀ ਆ ਮਸ਼ੀਨਾਂ 'ਚ ਹੇਰਾਫੇਰੀ ਕਰਕੇ, ਪ੍ਰੈਜ਼ਾਈਡਿੰਗ ਅਫਸਰ ਖਰੀਦ ਕੇ, ਰਿਟਰਨਿੰਗ ਅਫਸਰ ਖਰੀਦ ਕੇ, ਜਿਹੜਾ ਉਹ ਜਿਸ ਤਰ੍ਹਾਂ ਮਰਜ਼ੀ ਹੇਰਾਫੇਰੀ ਕਰਕੇ ਤੁਸੀਂ ਸੱਤਾ 'ਚ ਆਉਣਾ ਚਾਹੀਦਾ। ਜਦੋਂ ਤੁਸੀਂ ਸੱਤਾ 'ਚ ਆ ਗਏ, ਤੁਸੀਂ ਝੰਡੀਆਂ ਲੈ ਕੇ ਪਿੰਡਾਂ 'ਚ ਫਿਰਨਾ, ਹੂਟਰ ਮਾਰ ਕੇ ਲੋਕਾਂ ਨੂੰ ਮੂਰਖ ਬਣਾਉਣਾ ਤੇ ਸਾਡੀ ਜੋ ਅਸੀਂ ਲੁੱਟ ਕਰਨੀ ਹੈ, ਜਿੱਦਾਂ ਪੈਸਟੀਸਾਈਡ ਸਵਾਈਆਂ 'ਚ ਸਾਡੀ ਲੁੱਟ ਹੋ ਰਹੀ ਹੈ।
ਮੈਂ ਕਦੀ ਵੀ ਇਹਨਾਂ ਮੁੱਦਿਆਂ ਤੇ ਮੈਂ ਕਦੀ ਤੁਹਾਡਾ ਤੇ ਕਿਸਾਨ ਆਗੂਆਂ ਦਾ ਕਿਸੇ ਦਾ ਵੀ ਮੈਂ ਕਿਸੇ ਧਿਰ ਦਾ ਨਾਂ ਨਹੀਂ ਲੈਂਦਾ, ਮੈਂ ਬਹੁਤ ਘੱਟ ਵੇਖਦਾ ਵਾਂ ਪ੍ਰੋਜੈਕਟ।
ਦੇਖੋ, ਇਹ ਬਹੁਤ ਘਪਲੇ ਫੜੇ ਗਏ ਆ। ਨਾ ਤਾਂ ਡਰੱਗ ਇੰਸਪੈਕਟਰ ਆਣ ਕੇ ਚੈੱਕ ਕਰਦਾ ਮੈਡੀਕਲ ਸਟੋਰਾਂ ਨੂੰ, ਕੌਣ ਨਸ਼ਾ ਵੇਚਦਾ, ਕਿਹੜੀ ਦਵਾਈ ਜਾਅਲੀ ਵੇਚਦਾ, ਕਿਹੜੀ ਐਕਸਪਾਇਰੀ ਡੇਟ ਵੇਚ ਰਿਹਾ, ਤੇ ਨਾ ਖੇਤੀਬਾੜੀ ਦੇ ਅਫਸਰ ਆਣ ਕੇ ਦਵਾਈਆਂ ਚੈੱਕ ਕਰਦੇ, ਖਾਦਾਂ ਨਕਲੀ, ਦਵਾਈਆਂ ਨਕਲੀ।
ਨਹੀਂ ਨਹੀਂ, ਤੇ ਫਿਰ ਕਿਸਾਨ ਯੂਨੀਅਨ ਦਾ ਦਬਾਅ ਉਹਨਾਂ ਨੂੰ ਚਾਹੀਦਾ ਨਾ, ਜੇ ਤੁਹਾਡਾ ਦਬਾਅ ਹੋਵੇ ਤੇ ਕਿਉਂ ਨਾ ਨਿਕਲਣ ਬਾਹਰ?
ਕਿਸਾਨ ਜਥੇਬੰਦੀਆਂ ਰੋਜ਼ ਰੌਲਾ ਪਾਉਂਦੀਆਂ ਨੇ ਕਿ ਆਹ ਨਕਲੀ ਦਵਾਈ ਆ ਰਹੀ ਆ। ਆਹ ਹੁਣ ਕਿਸਾਨਾਂ ਨੇ ਰੌਲਾ ਪਾਇਆ ਕਿ ਸਾਨੂੰ ਡੀਏਪੀ ਖਾਦ ਨਹੀਂ ਮਿਲਦੀ, ਨਾਲ ਉਹਦੇ ਸਾਨੂੰ ਹੋਰ ਸਵਾਹ ਪੈਕੇਜ ਦੇ ਰਹੇ ਆ, ਆਹ ਲਓਗੇ ਤੇ ਫੇਰ ਡੀਏਪੀ ਦੇਣੀ ਆ।
ਨਾਲ ਪੈਕੇਜ ਦੇ ਰਹੇ ਨੇ, ਨਾਲ
ਇਹ ਸਰਕਾਰ ਸੁੱਤੀ ਹੈ, ਨਸ਼ੇ ਦੀ ਸਰਕਾਰ ਸੁੱਤੀ ਹੈ। ਨਸ਼ਾ ਕਿਹਨੂੰ ਨਹੀਂ ਪਤਾ ਵੇਚਦਾ? ਡੀਐਸਪੀ ਨੂੰ ਨਹੀਂ ਪਤਾ ਨਸ਼ਾ ਵਿਕ ਰਿਹਾ? ਐਸਐਸਓ ਨੂੰ ਨਹੀਂ ਪਤਾ ਵੀ ਨਸ਼ਾ ਵਿਕ ਰਿਹਾ?
ਮੇਰੀ ਬੇਨਤੀ।
ਨਸ਼ਾ ਵੇਚਣ ਦੀ
ਤੁਸੀਂ ਮੇਰੀ ਬੇਨਤੀ ਸੁਣੋ, ਤੁਸੀਂ ਇਹ ਜ਼ਿਲ੍ਹਾ ਪ੍ਰਧਾਨ ਵੀ ਰਹੇ ਜੇ, ਹੁਣ ਸੂਬਾਈ ਆਗੂ ਜੇ, ਤੁਸੀਂ ਅੱਜ ਤੱਕ ਕਦੀ ਵੀ ਕਿਸੇ ਜ਼ਿਲ੍ਹੇ ਦੇ ਅਫਸਰ ਨੂੰ ਜਾਂ ਤੁਸੀਂ ਇੱਥੇ ਬਲਾਕ ਲੈਵਲ ਤੇ, ਤਹਿਸੀਲ ਲੈਵਲ ਤੇ ਕੋਈ ਪ੍ਰੋਗਰਾਮ ਬਣਾਇਆ ਵਾ ਕਈ 15 ਦਿਨੀ ਮਹੀਨੇ ਬਾਅਦ ਜਾ ਕੇ ਇਹਨਾਂ ਨੂੰ ਜਿਹੜੇ ਇੰਸਪੈਕਟਰ ਨੇ ਚੈਕਿੰਗ ਕਰਦੇ ਨੇ?
ਅਸੀਂ ਸਾਰਿਆਂ ਨੂੰ ਮਿਲੇ ਆ, ਚੀਫ ਨੂੰ ਵੀ ਮਿਲੇ, ਐਗਰੀਕਲਚਰ ਨੂੰ, ਅੰਮ੍ਰਿਤਸਰ ਵਾਲੇ ਨੂੰ, ਕੋਈ ਅਸਰ ਨਹੀਂ।
ਕਿਉਂਕਿ ਦੁਕਾਨਾਂ ਦੇ ਬਾਹਰ ਵੇਖੋ ਕਿਤੇ ਲਿਸਟ ਨਹੀਂ ਲੱਗੀ, ਕੋਈ ਰੇਟ ਲਿਸਟ ਨਹੀਂ ਗੀ। ਨਹੀਂ ਤੇ ਕਾਨੂੰਨ ਇਹ ਆ ਵੀ ਹਰ ਇੱਕ ਦੁਕਾਨ ਦੇ ਬਾਹਰ ਰੇਟ ਲਿਸਟ ਲੱਗੇ, ਜਿਹੜੀ ਖਾਦ ਆ, ਡਾਇਆ ਜਾਂ ਕੋਈ ਵੀ ਆ, ਜਿੰਨੀ ਆਈ ਆ, ਬੈਲੈਂਸ ਕਿੰਨਾ, ਕਿੰਨੀ ਵਿਕੀ, ਸਟਾਕ ਰਜਿਸਟਰ। ਇਹ ਤੁਸੀਂ ਇਹਨਾਂ ਗੱਲਾਂ ਨੂੰ ਥੋੜ੍ਹਾ ਜਿਹਾ ਧਿਆਨ ਦਿਓ।
ਮੈਂ ਕਿਹਾ ਜੀ, ਸਾਰਿਆਂ ਨੂੰ ਪਤਾ ਹੈ, ਚੀਫ ਨੂੰ ਨਹੀਂ ਪਤਾ ਕਿ ਸਟਾਕ ਰਜਿਸਟਰ ਕਿਸੇ ਦੁਕਾਨ ਤੇ ਨਹੀਂ ਲੱਗਾ?
ਪਤਾ ਸਾਰਿਆਂ ਨੂੰ, ਪਰ ਜਿਹੜੇ ਕਾਨੂੰਨ ਲਾਗੂ ਇੰਪਲੀਮੈਂਟ ਕਰਾਉਣੇ ਆ ਨਾ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਕਿਸਾਨ ਆਗੂਆਂ ਦੀ।
ਸਾਡੀ ਬਣਦੀ ਆ, ਅਸੀਂ ਯਾਦ ਕਰਾਉਂਦੇ ਉਹਨਾਂ ਨੂੰ। ਕੋਈ ਆਖੇ ਆਉਂਦੇ ਆ, ਫੇਰਾ ਮਾਰ ਕੇ ਚਲੇ ਜਾਂਦੇ ਆ। ਐਸਐਚਓ ਆਉਂਦਾ, ਫੇਰਾ ਮਾਰ ਕੇ ਚਲੇ ਜਾਂਦਾ। ਕਿਹਨੂੰ ਕਹੋਗੇ, ਕਿਹਨੂੰ ਕਹੋ? ਡਰੱਗ ਇੰਸਪੈਕਟਰ ਕਿੰਨੇ ਕੁ ਭਰਤੀ ਆ? ਇੱਕ ਜ਼ਿਲ੍ਹੇ 'ਚ ਮੇਰਾ ਇੱਕ ਡਰੱਗ ਇੰਸਪੈਕਟਰ ਆ, ਉਹ ਕਿੱਥੇ ਕਿੱਥੇ ਜਾਊਗਾ? ਇਹ ਵੀ ਤੇ ਹੈ ਨਾ।
ਤੁਸੀਂ ਤੇ ਕਲੈਰੀਫਾਈ ਆਪ ਕਰੀ ਜਾਂਦੇ, ਉਹਨਾਂ ਨੂੰ ਕਿੱਥੇ ਕਿੱਥੇ ਜਾਣਗੇ। ਤੁਸੀਂ ਤੇ ਕਹਿਣਾ ਵਾ ਭਾਵੇਂ ਇੱਕ ਆ ਤੇ ਦੋ ਤੇ ਭਾਵੇਂ ਚਾਰ, ਜਿਹੜਾ ਵੀ ਬੰਦਾ ਵਾ ਉਹਦੀ ਰਿਸਪੌਂਸਿਬਿਲਟੀ ਬਣਦੀ ਤੈਅ ਆ।
ਉਹ ਕਿਹਾ ਵਾ। ਅਸੀਂ ਖੇਤੀਬਾੜੀ
ਜੇ ਤੁਸੀਂ ਕਹੀ ਜਾਓਗੇ ਵੀ ਘੱਟ ਨੇ ਤੇ ਉਹ ਸਰਕਾਰ ਦੇ ਫਿਰ
ਅਸੀਂ ਬਲਾਕ ਅਫਸਰਾਂ ਨੂੰ ਵੀ ਕਹਿੰਦੇ ਆ ਵੀ ਆਓ ਪਿੰਡਾਂ ਦੇ ਵਿੱਚ ਦੁਕਾਨਾਂ ਜਿਹੜੀਆਂ ਚੈੱਕ ਕਰੋ, ਕਿਸੇ ਕੋਲ ਖਾਦ ਹੈਗੀ ਆ, ਸਟੋਰ ਕੀਤੀ ਆ, ਦੇ ਹੀ ਨਹੀਂ ਰਹੇ, ਖਾਦ ਹੈ ਨਹੀਂ ਜੀ, ਨਾਲ ਆਹ ਸਵਾਹ ਲੈ ਜਾਓ, ਫਿਰ ਖਾਦ ਤੁਹਾਨੂੰ ਮਿਲ ਜਾਂਦੀ ਆ। 2000 ਨੂੰ ਡਾਇਆ ਐਰਕਾ ਵਿਕਦੀ ਰਹੀ ਆ।
ਗੱਲ ਇਹ ਆ ਵੀ ਜਿਹੜੇ ਆ ਪਿੰਡਾਂ 'ਚ ਜਾਂ ਕਸਬਿਆਂ 'ਚ ਦੁਕਾਨਾਂ ਨਾ, ਇਹ ਤੇ ਵਿਚਾਰੇ ਸਾਡੇ ਵਿੱਚੋਂ ਹੀ ਨੇ, ਇਹਨਾਂ ਦਾ ਕੋਈ ਕਸੂਰ ਨਹੀਂਗਾ। ਕਸੂਰ ਚੱਲਦਾ ਉਤਲੇ ਤੰਤਰ ਤੋਂ। ਗੱਲ ਫੇਰ ਉੱਥੇ ਆਣ ਕੇ ਮੁੱਕਦੀ ਹੈ ਕਾਰਪੋਰੇਟ ਤੇ। ਜਿਹੜੀ ਖਾਦ ਆ ਸਪਲਾਈ ਕਰਾਉਣੀ ਜਾਂ ਦਵਾਈਆਂ ਦੀ ਜਿਹੜੀ ਸਪਲਾਈ ਆ, ਉਹ ਕਿਹਦੇ ਕੋਲ ਆ? ਇਹਨਾਂ ਕਾਰਪੋਰੇਟਾਂ ਕੋਲ ਹੀ ਆ ਨਾ, ਬੜੀਆਂ ਬੜੀਆਂ ਕੰਪਨੀਆਂ, ਬੜਿਆਂ ਬੜਿਆਂ ਘਰਾਣਿਆਂ ਕੋਲ। ਉਹ ਜਿਹੜੇ ਥੱਲੇ ਉਹਨਾਂ ਦੇ ਸਬ ਡੀਲਰ ਆ, ਮੇਨ ਡੀਲਰ ਆ, ਉਹਨਾਂ ਦੇ ਗਲ 'ਚ ਅੰਗੂਠਾ ਦੇ ਕੇ ਆਂਦੇ ਆ ਵੀ ਆਹ ਚੀਜ਼ ਨਾਲ ਵੇਚਣੀ ਜੇ। ਉਹ ਜੇ ਥੱਲੇ ਵਾਲੇ ਬੰਦੇ ਵਿਚਾਰੇ ਨਹੀਂ ਲੈਂਦੇ ਤੇ ਇਹਨਾਂ ਨੂੰ ਦਿੰਦੇ ਨਹੀਂ, ਸਟਾਕ ਨਹੀਂ ਦਿੰਦੇ। ਤੇ ਉਹਨਾਂ ਦੀ ਥੱਲੇ ਵਾਲਿਆਂ ਦੀ ਮਜਬੂਰੀ ਬਣਾ ਦਿੱਤੀ ਜਾਂਦੀ ਆ ਵੀ ਤੁਸੀਂ ਇਹ ਜਿਹੜਾ ਸਾਡਾ ਸਮਾਨ ਹੈ ਇਹ ਨਾਲ ਵੇਚੋਗੇ ਤੇ ਫੇਰ ਅਸੀਂ ਤੁਹਾਨੂੰ ਸਟਾਕ ਦੇਣਾ ਹੈ। ਇਹ ਸਾਰਾ ਜਿਹੜਾ ਤੰਤਰ ਆ, ਇਹ ਉੱਤੋਂ ਵਿਗੜਿਆ ਹੈ। ਜੇ ਉੱਤੋਂ ਸੁਧਾਰ ਹੋਊਗਾ ਤੇ ਥੱਲੇੋਂ ਸੁਧਾਰ ਹੋਣਾ ਹੈ। ਸੁਧਾਰ ਕਦੀ ਥੱਲੇੋਂ ਤਾਂਹ ਨੂੰ ਨਹੀਂ ਜਾਂਦਾ, ਉੱਤੋਂ ਠਾਹ ਨੂੰ ਆਉਂਦਾ। ਜੇ ਉੱਤੇ ਸਾਰਾ ਸਿਸਟਮ ਸਹੀ ਹੋਵੇ, ਥੱਲੇ ਆਪੇ ਸਹੀ ਹੋ ਜਾਂਦਾ।
ਨਹੀਂ ਚਲੋ, ਜਦੋਂ ਕਿਸਾਨਾਂ ਦਾ ਇੱਕ ਹੋਇਆ, ਤੁਸੀਂ ਵੇਖਿਆ ਸੀ ਮੋਦੀ ਵੀ ਮਜਬੂਰ ਹੋ ਗਿਆ ਸੀ ਆ ਕੇ ਇਹ ਅਨਾਉਂਸ ਕਰਨ ਤੇ ਵੀ ਕਾਨੂੰਨ ਰੱਦ ਹੋਣੇ ਚਾਹੀਦੇ।
ਮੈਂ ਤੇ ਇਹ ਗੱਲ ਤੁਹਾਨੂੰ ਪਹਿਲਾਂ ਵੀ ਕੀਤੀ ਆ ਵੀ ਸਾਡੇ 'ਚ ਵੀ ਕਮੀਆਂ। ਅਸੀਂ ਚਾਰ ਐ ਨੂੰ ਤੁਰ ਪੈਂਦੇ ਆ, ਤਿੰਨ ਐ ਨੂੰ ਤੁਰ ਪੈਂਦੇ ਆ, ਦੋ ਐ ਨੂੰ ਤੁਰ ਪੈਂਦੇ ਆ, ਸਾਡੀ ਗੱਲ ਕਿੰਨੇ ਸੁਣਨੀ ਹੈ? ਗੱਲ ਤੇ ਸਾਡੀ ਤਾਂ ਸੁਣਵਾਈ ਹੋਊਗੀ ਨਾ ਜੇ ਸਾਰੇ ਅਸੀਂ ਇਕੱਠੇ ਹੋਵਾਂਗੇ।
ਤੇ ਜਦੋਂ ਅਸੀਂ ਅਲੱਗ-ਅਲੱਗ ਤੁਰਦੇ ਹਾਂ ਤੇ ਜਿਹੜੇ ਥੱਲੇ ਕਿਸਾਨ ਨੇ ਉਹਨਾਂ ਦਾ ਵੀ ਮਨੋਬਲ ਟੁੱਟਦਾ।
ਬਿਲਕੁਲ ਟੁੱਟਦਾ, ਬਿਲਕੁਲ ਟੁੱਟਦਾ। ਹੁਣ ਮੇਰੀ ਗੱਲ ਸੁਣੋ, ਕੱਲ ਵੀ ਕਿਸਾਨਾਂ ਨੇ 25 ਤਰੀਕ ਨੂੰ ਵੀ ਟਰੈਕਟਰ ਮਾਰਚ ਕੀਤਾ ਹੈ। ਚਲੋ ਕੱਲ ਵੀ ਸਾਡੇ ਅਸੀਂ ਬੰਦੇ ਗਏ, ਅਸੀਂ ਨਹੀਂ ਕਿਸੇ ਨੂੰ ਆਖਿਆ ਵੀ ਨਾ ਜਾਓ, ਬਿਲਕੁਲ ਜਾਣਾ ਚਾਹੀਦਾ। ਉਹ ਵੀ ਇਸੇ ਕਾਜ ਲਈ ਲੜਨ ਡਏ ਆ, ਅਸੀਂ ਵੀ ਇਸੇ ਲਈ ਲੜਨ ਡਏ ਆ। ਤੇ ਜੇ ਚੰਗਾ ਨਹੀਂ ਸੀ ਵੀ ਇਹ ਕੱਲ ਵਾਲੇ ਵੀ ਜੇ ਅੱਜ ਨਾਲ ਹੋਰ ਹੁੰਦੇ।
ਬਿਲਕੁਲ।